ਲਾੜਿਆਂ ਦੀ ਹੇੜ ਆਈ, ਆਈ ਜੇਲੋਂ ਭੱਜ ਕੇ।
ਮੈਨੂੰ ਲੱਗਦਾ ਜੀ ਵੱਡੀਆਂ ਵੱਡੀਆਂ ਹੀਰੋਇਨਾਂ ਨੂੰ ਫਿੱਕਾ ਪਾਤਾ ਮੁੰਡਿਆਂ ਨੇ, ਮੁੰਡੇ ਛਾ ਗਈਆਂ। ਬਸ ਮੈਂ ਤੁਹਾਨੂੰ ਸਿਖਾਤਾ ਸੀਗਾ, ਉਹ ਮੇਰੇ ਤੋਂ ਦੇਖ ਕੇ ਇੰਸਪਾਇਰ ਹੋ ਕੇ ਬੱਚੇ ਕਰ ਰਹੇ ਆ। ਆਪਾਂ ਫਿਰ ਤਾਂ ਤੌਰ ਤੇ ਸੀ ਨਾ, ਫੋਲੋ ਕਰ ਰਹੇ ਬੱਚੇ।
ਤੁਹਾਨੂੰ ਦੇਖ ਸਕਦੇ ਆ ਅਗਲੇ ਕਨਸੈਪਟ 'ਚ ਅਗਰ?
ਹਾਂ ਸਰ, ਜੇ ਕੋਈ ਇਦਾਂ ਦੀ ਮਤਲਬ ਸਕ੍ਰਿਪਟ ਅਗਲੀ ਜੇ ਇਦਾਂ ਦੀ ਹੋਈ ਜਿਹਦੇ ਵਿੱਚ ਮੈਂ ਸੂਟੇਬਲ ਹੋਇਆ ਤਾਂ why not.
ਕੀਤਾ ਹੈਗਾ।
ਮੈਨੂੰ ਲੱਗਦਾ ਜੀ ਵੱਡੀਆਂ ਵੱਡੀਆਂ ਹੀਰੋਇਨਾਂ ਨੂੰ ਫਿੱਕਾ ਪਾਤਾ ਮੁੰਡਿਆਂ ਨੇ, ਮੁੰਡੇ ਛਾ ਗਈਆਂ।
ਨਹੀਂ, ਜੱਸੀ ਸੋਹਣੀ ਸੀ ਕਿ ਸੋਹਣਾ ਸੀ?
ਨਹੀਂ, ਦੇਖੋ ਜੱਸੀ ਜੈਸੀ ਤਾਂ ਫਿਰ ਜੀ ਕੋਈ ਨਹੀਂ।
ਸਾਨੂੰ ਐ ਲੱਗਦਾ ਨਵੇਂ ਨਿਮਰਤ ਖਹਿਰਾ ਦੇ ਸਰਗੁਣ ਮਹਿਤਾ ਇੱਕ ਹੋਰ ਮਿਲ ਗਿਆ ਸਾਨੂੰ।
ਇਹ ਤੁਸੀਂ ਕਹਿ ਰਹੇ ਹੋ ਜੀ, ਮੈਂ ਤਾਂ ਕਹਿ ਰਿਹਾ ਕਿ ਉਹ ਦੋਨੇ ਬਹੁਤ ਸੋਹਣੇ ਲੱਗੇ ਆ।
ਪਿਛਲੀ ਵਾਰ ਫਿਲਮ 'ਚ ਤੁਸੀਂ ਰੋਲ ਨਿਭਾਇਆ ਸੀਗਾ, ਹੁਣ ਇਹਨਾਂ ਨੂੰ ਨਿਭਾਉਂਦੇ ਦੇਖਿਆ ਕਿਵੇਂ ਦਾ ਮਹਿਸੂਸ ਹੋਇਆ?
ਬਸ ਮੈਂ ਤੁਹਾਨੂੰ ਸਿਖਾਤਾ ਸੀਗਾ, ਉਹ ਮੇਰੇ ਤੋਂ ਦੇਖ ਕੇ ਇੰਸਪਾਇਰ ਹੋ ਕੇ ਬੱਚੇ ਕਰ ਰਹੇ ਆ। ਆਪਾਂ ਫਿਰ ਤਾਂ ਤੌਰ ਤੇ ਸੀ ਨਾ, ਫੋਲੋ ਕਰ ਰਹੇ ਬੱਚੇ।
ਨੈਕਸਟ ਪਾਰਟ ਦੇ ਵਿੱਚ ਅਸੀਂ ਤੁਹਾਡਾ ਕਮਬੈਕ ਵੇਖ ਸਕਦੇ ਹਾਂ?
ਨੈਕਸਟ ਦੇ ਵਿੱਚ ਸ਼ਾਇਦ ਹੋ ਸਕਦਾ ਹੈ। ਇਹ ਸਵਾਲ ਤੁਸੀਂ ਪ੍ਰੋਡਿਊਸਰਾਂ ਨੂੰ ਪੁੱਛੋ।
ਨਹੀਂ, ਅਸੀਂ ਪ੍ਰੋਡਿਊਸਰਾਂ ਨੂੰ ਕਹਿ ਦਿੰਦੇ ਹਾਂ, ਤੁਸੀਂ ਰੈਡੀ ਹੋ?
ਨਹੀਂ, ਪ੍ਰੋਡਿਊਸਰ ਸਾਡੀ ਫੈਮਿਲੀ ਵੀ ਹੈ ਜੀ, ਜੋ ਵੀ ਹੁੰਦਾ ਅਸੀਂ ਸਾਰੇ ਸਲਾਹ ਨਾਲ ਹੀ ਕਰਦੇ ਹਾਂ। ਜੇ ਕੋਈ ਵੀ ਇਦਾਂ ਦੀ ਸਕ੍ਰਿਪਟ ਬਣੂਗੀ ਜਾਂ ਦੁਬਾਰਾ ਕੋਈ ਇਦਾਂ ਦਾ ਮੌਕਾ ਬਣਿਆ ਤਾਂ ਫਿਰ ਜ਼ਰੂਰ ਕਰਾਂਗੇ। ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਲੱਗੀ। ਤੁਸੀਂ ਸਾਰਿਆਂ ਨੇ ਆਪਾਂ ਇਕੱਠੇ ਹੀ ਦੇਖੀ ਆ ਥੀਏਟਰ ਦੇ ਵਿੱਚ, ਜੋ ਆਡੀਅੰਸ ਦੇ ਰਿਐਕਸ਼ਨ ਸੀਗੇ। ਸੋ ਬਹੁਤ ਟਾਈਟ ਫਿਲਮ ਆ, ਕੱਲਾ ਕੱਲਾ ਸੀਨ ਆ ਜਿਹੜਾ ਫਿਲਮ ਦਾ ਬਾਕਮਾਲ ਆ। ਸੋ ਚਾਰ ਜਣਿਆਂ ਨੇ ਮੈਂ ਕਹੂੰਗਾ, ਜੱਸੀ ਨੇ, ਜਗਜੀਤ ਬਾਈ ਨੇ, ਘੁੱਗੀ ਭਾਜੀ ਨੇ ਔਰ ਕਰਮਜੀਤ ਬਾਈ ਨੇ ਬਹੁਤ ਬਾਕਮਾਲ ਕੰਮ ਕੀਤਾ। ਐਂਡ ਐਮਐਲਏ ਸਾਹਿਬ ਦਾ ਕਰੈਕਟਰ ਜਿੰਦਰ ਬਹੁਤ ਵਧੀਆ ਲੱਗੀਆਂ ਜੀ।
ਸਾਡੀਆਂ ਕੁੜੀਆਂ ਕਿਵੇਂ ਲੱਗੀਆਂ?
ਖੁਦ ਇੱਕ ਕੁੜੀ ਦੀ ਕਮੀ ਮਿਸ ਸੀ ਜਿਹੜੀ ਪਿਛਲੀ ਵਾਰ ਅਸੀਂ ਪਿਛਲੀਆਂ ਫਿਲਮਾਂ 'ਚ ਕੁੜੀ ਦੇਖੀ ਤੁਹਾਡਾ ਰੋਲ ਤੁਹਾਨੂੰ ਲੱਗਿਆ ਨਹੀਂ ਕਿਤੇ ਵੀ ਐਸ ਕਮੇਟੀ ਦੇ ਵਿੱਚ ਵੀ ਤੁਹਾਡਾ ਰੋਲ ਹੋਣਾ ਚਾਹੀਦਾ ਸੀਗਾ?
ਜੀ। ਨਹੀਂ, ਦੋਨਾਂ ਨੇ ਆਪਣਾ ਕੰਮ ਜਿਹੜਾ ਸੀਗਾ ਬਖੂਬੀ ਨਿਭਾਇਆ ਜੀ, ਤੇ ਜੇ ਅੱਗੇ ਕੁਛ ਐਦਾਂ ਦੀ ਸਕ੍ਰਿਪਟ ਜਾਂ ਕੁਛ ਹੋਇਆ ਤਾਂ ਹੋ ਸਕਦਾ ਤਿੰਨ ਕੁੜੀਆਂ ਇਕੱਠੀਆਂ ਦੇਖਣ ਨੂੰ ਮਿਲ ਜਾਣ।
ਹੋ ਸਕਦਾ Babbal Rai ਵੀ ਸਾਨੂੰ ਦੇਖਣ ਨੂੰ ਮਿਲ ਸਕਦਾ।
ਇਹ ਸਵਾਲ ਤੁਸੀਂ ਪ੍ਰੋਡਿਊਸਰਾਂ ਨੂੰ ਪੁੱਛ ਸਕਦੇ ਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਦੇਖ ਸਕਦੇ ਆ ਅਗਲੇ ਕਨਸੈਪਟ 'ਚ ਅਗਰ?
ਹਾਂ ਸਰ, ਜੇ ਕੋਈ ਇਦਾਂ ਦੀ ਮਤਲਬ ਸਕ੍ਰਿਪਟ ਅਗਲੀ ਜੇ ਇਦਾਂ ਦੀ ਹੋਈ ਜਿਹਦੇ ਵਿੱਚ ਮੈਂ ਸੂਟੇਬਲ ਹੋਇਆ ਤਾਂ why not ਜੀ, ਜ਼ਰੂਰ। Thank you.
ਬਹੁਤ Babbal Rai ਪਹੁੰਚੇ ਹੋਏ ਨੇ, ਕਹਿੰਦੇ ਅਗਰ ਮੌਕਾ ਮਿਲਦਾ ਤਾਂ ਮੈਂ ਬਿਲਕੁਲ ਜਿਹੜਾ ਇਸ ਤੇ ਕੰਮ ਕਰੂੰਗਾ, ਪਰ ਕਹਿੰਦੇ ਕੰਮ ਸਾਡੇ ਮੁੰਡਿਆਂ ਤੇ ਕੁੜੀਆਂ ਨੇ ਬਹੁਤ ਸੋਹਣਾ ਕੀਤਾ। ਕੈਮਰਾ ਪਰਸਨ ਨਿਤਿਨ ਨਾਲ ਗਗਨ ਸ਼ੁਕਲਾ।
ਲਾੜਿਆਂ ਦੀ ਹੇੜ ਆਈ, ਆਈ ਜੇਲੋਂ ਭੱਜ ਕੇ।
ਮੈਨੂੰ ਲੱਗਦਾ ਜੀ ਵੱਡੀਆਂ ਵੱਡੀਆਂ ਹੀਰੋਇਨਾਂ ਨੂੰ ਫਿੱਕਾ ਪਾਤਾ ਮੁੰਡਿਆਂ ਨੇ, ਮੁੰਡੇ ਛਾ ਗਈਆਂ। ਬਸ ਮੈਂ ਤੁਹਾਨੂੰ ਸਿਖਾਤਾ ਸੀਗਾ, ਉਹ ਮੇਰੇ ਤੋਂ ਦੇਖ ਕੇ ਇੰਸਪਾਇਰ ਹੋ ਕੇ ਬੱਚੇ ਕਰ ਰਹੇ ਆ। ਆਪਾਂ ਫਿਰ ਤਾਂ ਤੌਰ ਤੇ ਸੀ ਨਾ, ਫੋਲੋ ਕਰ ਰਹੇ ਬੱਚੇ।
ਤੁਹਾਨੂੰ ਦੇਖ ਸਕਦੇ ਆ ਅਗਲੇ ਕਨਸੈਪਟ 'ਚ ਅਗਰ?
ਹਾਂ ਸਰ, ਜੇ ਕੋਈ ਇਦਾਂ ਦੀ ਮਤਲਬ ਸਕ੍ਰਿਪਟ ਅਗਲੀ ਜੇ ਇਦਾਂ ਦੀ ਹੋਈ ਜਿਹਦੇ ਵਿੱਚ ਮੈਂ ਸੂਟੇਬਲ ਹੋਇਆ ਤਾਂ why not.
ਕੀਤਾ ਹੈਗਾ।
ਮੈਨੂੰ ਲੱਗਦਾ ਜੀ ਵੱਡੀਆਂ ਵੱਡੀਆਂ ਹੀਰੋਇਨਾਂ ਨੂੰ ਫਿੱਕਾ ਪਾਤਾ ਮੁੰਡਿਆਂ ਨੇ, ਮੁੰਡੇ ਛਾ ਗਈਆਂ।
ਨਹੀਂ, ਜੱਸੀ ਸੋਹਣੀ ਸੀ ਕਿ ਸੋਹਣਾ ਸੀ?
ਨਹੀਂ, ਦੇਖੋ, ਜੱਸੀ ਜੈਸੀ ਤਾਂ ਫਿਰ ਜੀ ਕੋਈ ਨਹੀਂ।
ਸਾਨੂੰ ਐ ਲੱਗਦਾ ਨਵੇਂ ਨਿਮਰਤ ਖਹਿਰਾ ਦੇ ਸਰਗੁਣ ਮਹਿਤਾ ਇੱਕ ਹੋਰ ਮਿਲ ਗਿਆ ਸਾਨੂੰ।
ਇਹ ਤੁਸੀਂ ਕਹਿ ਰਹੇ ਹੋ ਜੀ, ਮੈਂ ਤਾਂ ਕਹਿ ਰਿਹਾ ਕਿ ਉਹ ਦੋਨੇ ਬਹੁਤ ਸੋਹਣੇ ਲੱਗੇ ਆ।
ਪਿਛਲੀ ਵਾਰ ਫਿਲਮ 'ਚ ਤੁਸੀਂ ਰੋਲ ਨਿਭਾਇਆ ਸੀਗਾ, ਇਹਨਾਂ ਨੂੰ ਨਿਭਾਉਂਦੇ ਦੇਖਿਆ ਕਿਵੇਂ ਦਾ ਮਹਿਸੂਸ ਹੋਇਆ?
ਬਸ ਮੈਂ ਤੁਹਾਨੂੰ ਸਿਖਾਤਾ ਸੀਗਾ, ਉਹ ਮੇਰੇ ਤੋਂ ਦੇਖ ਕੇ ਇੰਸਪਾਇਰ ਹੋ ਕੇ ਬੱਚੇ ਕਰ ਰਹੇ ਆ। ਆਪਾਂ ਫਿਰ ਤਾਂ ਤੋਰਤੀ ਸੀ ਨਾ, ਉਹ ਫੋਲੋ ਕਰ ਰਹੇ ਬੱਚੇ।
ਨੈਕਸਟ ਪਾਰਟ ਦੇ ਵਿੱਚ ਅਸੀਂ ਤੁਹਾਡਾ ਕਮਬੈਕ ਵੇਖ ਸਕਦੇ ਹਾਂ?
ਨੈਕਸਟ ਦੇ ਵਿੱਚ ਸ਼ਾਇਦ ਹੋ ਸਕਦਾ ਹੈ। ਇਹ ਸਵਾਲ ਤੁਸੀਂ ਪ੍ਰੋਡਿਊਸਰਾਂ ਨੂੰ ਪੁੱਛੋ।
ਨਹੀਂ, ਅਸੀਂ ਪ੍ਰੋਡਿਊਸਰਾਂ ਨੂੰ ਕਹਿ ਦਿੰਦੇ ਹਾਂ, ਤੁਸੀਂ ਰੈਡੀ ਹੋ?
ਨਹੀਂ, ਪ੍ਰੋਡਿਊਸਰ ਸਾਡੀ ਫੈਮਿਲੀ ਵੀ ਹੈ ਜੀ, ਜੋ ਵੀ ਹੁੰਦਾ ਅਸੀਂ ਸਾਰੇ ਸਲਾਹ ਨਾਲ ਹੀ ਕਰਦੇ ਹਾਂ। ਜੇ ਕੋਈ ਵੀ ਇਦਾਂ ਦੀ ਸਕ੍ਰਿਪਟ ਬਣੂਗੀ ਜਾਂ ਦੁਬਾਰਾ ਕੋਈ ਇਦਾਂ ਦਾ ਮੌਕਾ ਬਣਿਆ ਤਾਂ ਫਿਰ ਜ਼ਰੂਰ ਕਰਾਂਗੇ। ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਲੱਗੀ। ਤੁਸੀਂ ਸਾਰਿਆਂ ਨੇ ਆਪਾਂ ਇਕੱਠੇ ਹੀ ਦੇਖੀ ਆ ਥੀਏਟਰ ਦੇ ਵਿੱਚ, ਜੋ ਆਡੀਅੰਸ ਦੇ ਰਿਐਕਸ਼ਨ ਸੀਗੇ। ਸੋ ਬਹੁਤ ਟਾਈਟ ਫਿਲਮ ਆ, ਕੱਲਾ ਕੱਲਾ ਸੀਨ ਆ ਜਿਹੜਾ ਫਿਲਮ ਦਾ ਬਾਕਮਾਲ ਆ। ਸੋ ਚਾਰ ਜਣਿਆਂ ਨੇ, ਮੈਂ ਕਹੂੰਗਾ ਜੱਸੀ ਨੇ, ਜਗਜੀਤ ਬਾਈ ਨੇ, ਘੁੱਗੀ ਭਾਜੀ ਨੇ ਔਰ ਕਰਮਜੀਤ ਬਾਈ ਨੇ ਬਹੁਤ ਬਾਕਮਾਲ ਕੰਮ ਕੀਤਾ। ਐਂਡ ਐਮਐਲਏ ਸਾਹਿਬ ਦਾ ਕਰੈਕਟਰ ਜਿੰਦਾ
ਸਾਡੀਆਂ ਕੁੜੀਆਂ ਕਿਵੇਂ ਲੱਗੀਆਂ?
ਬਹੁਤ ਵਧੀਆ ਲੱਗੀਆਂ ਜੀ।
ਪਰ ਐਤਕੀ ਇੱਕ ਕੁੜੀ ਦੀ ਕਮੀ ਮਿਸ ਸੀ, ਜਿਹੜੀ ਪਿਛਲੀ ਵਾਰ ਅਸੀਂ ਪਿਛਲੀਆਂ ਫਿਲਮਾਂ 'ਚ ਕੁੜੀ ਦੇਖੀ।
ਜੀ।
ਤੁਹਾਡਾ ਰੋਲ ਤੁਹਾਨੂੰ ਲੱਗਿਆ ਨਹੀਂ ਕਿਤੇ ਵੀ ਐਸ ਕਮੇਡੀ ਦੇ ਵਿੱਚ ਵੀ ਤੁਹਾਡਾ ਰੋਲ ਹੋਣਾ ਚਾਹੀਦਾ ਸੀਗਾ?
ਨਹੀਂ, ਦੋਨਾਂ ਨੇ ਆਪਣਾ ਕੰਮ ਜਿਹੜਾ ਸੀਗਾ ਬਖੂਬੀ ਨਿਭਾਇਆ ਜੀ, ਤੇ ਜੇ ਅੱਗੇ ਕੁਛ ਐਦਾਂ ਦੀ ਸਕ੍ਰਿਪਟ ਜਾਂ ਕੁਛ ਹੋਇਆ ਤਾਂ ਹੋ ਸਕਦਾ ਤਿੰਨ ਕੁੜੀਆਂ ਇਕੱਠੀਆਂ ਦੇਖਣ ਨੂੰ ਮਿਲ ਜਾਣ।
ਹੋ ਸਕਦਾ Babbal Rai ਵੀ ਸਾਨੂੰ ਦੇਖਣ ਨੂੰ ਮਿਲ ਸਕਦਾ।
ਇਹ ਸਵਾਲ ਤੁਸੀਂ ਪ੍ਰੋਡਿਊਸਰਾਂ ਨੂੰ ਪੁੱਛ ਸਕਦੇ ਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਦੇਖ ਸਕਦੇ ਆ ਅਗਲੇ ਕਨਸੈਪਟ 'ਚ ਅਗਰ?
ਹਾਂ ਸਰ, ਜੇ ਕੋਈ ਇਦਾਂ ਦੀ ਮੰਨ ਲਓ ਸਕ੍ਰਿਪਟ ਅਗਲੀ ਜੇ ਇਦਾਂ ਦੀ ਹੋਈ ਜਿਹਦੇ ਵਿੱਚ ਮੈਂ ਸੂਟੇਬਲ ਹੋਇਆ ਤਾਂ why not ਜੀ, ਜ਼ਰੂਰ। Thank you.
ਬਹੁਤ Babbal Rai ਪਹੁੰਚੇ ਹੋਏ ਨੇ, ਕਹਿੰਦੇ ਅਗਰ ਮੌਕਾ ਮਿਲਦਾ ਤਾਂ ਮੈਂ ਬਿਲਕੁਲ ਜਿਹੜਾ ਇਸ ਤੇ ਕੰਮ ਕਰੂੰਗਾ, ਪਰ ਕਹਿੰਦੇ ਕੰਮ ਸਾਡੇ ਮੁੰਡਿਆਂ ਤੇ ਕੁੜੀਆਂ ਨੇ ਬਹੁਤ ਸੋਹਣਾ ਕੀਤਾ। ਕੈਮਰਾ ਪਰਸਨ ਨਿਤਿਨ ਨਾਲ ਗਗਨ ਸ਼ੁਕਲਾ।